ਤੇ ਇਸ ਪੂਰੇ ਕਤਲ ਦੀ ਜ਼ਿੰਮੇਵਾਰੀ ਗੈਂਗਸਟਰ doni bal ਨੇ ਲਈ ਹੈ। ਗੈਂਗਸਟਰ doni bal ਨੇ ਕਥਿਤ ਪੋਸਟ 'ਚ ਕਿਹਾ ਹੈ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਮੇਰਾ ਘਰ ਢਹਿ ਕੀਤਾ। ਜਰਮਲ ਨੇ ਦੋ ਵਾਰ ਹਮਲਾ ਕਰਵਾਇਆ ਘਰ ਪਰ ਬਚ ਗਿਆ। ਜਰਮਲ ਨੇ ਘਰੋਂ ਚੋਂ ਮੁੰਡੇ ਨਾਜਾਇਜ਼ ਚੁੱਕ ਲਏ, ਗੋਲੀਆਂ ਮਰਵਾਈਆਂ ਤੇ ਫੋਨ ਲਗਾ ਕੇ ਸਮਝਾਇਆ ਪਰ ਉਹ ਸਮਝਿਆ ਨਹੀਂ। ਇਹ doni bal ਇਹਨਾਂ ਗੱਲਾਂ ਦਾ ਜ਼ਿਕਰ ਆਪਣੀ ਕਥਿਤ ਪੋਸਟ 'ਚ ਕਰ ਰਿਹਾ। ਹਾਲਾਂਕਿ news18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਤੇ ਗੈਂਗਸਟਰ doni bal ਨੇ ਸਰਪੰਚ Jarmal Singh ਦੇ ਕਤਲ ਦੀ ਜ਼ਿੰਮੇਵਾਰੀ ਲਈ ਹੈ। ਗੈਂਗਸਟਰ doni bal ਨੇ ਕਥਿਤ ਪੋਸਟ 'ਚ ਲਿਖਿਆ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਮੇਰੇ ਘਰ ਨੂੰ ਢਾਇਆ ਹੈ, ਯਾਨੀ ਕਿ ਕਿਤੇ ਨਾ ਕਿਤੇ ਨਸ਼ਾ ਤਸਕਰੀ ਦੇ ਨਾਲ ਇਹ ਜੁੜਿਆ ਪੂਰਾ ਮਾਮਲਾ ਸਾਹਮਣੇ ਨਜ਼ਰ ਆ ਰਿਹਾ ਹੈ। ਜਰਮਲ ਤੇ ਦੋ ਵਾਰ ਹਮਲਾ ਕਰਵਾਇਆ ਪਰ ਉਹ ਬਚ ਗਿਆ, ਯਾਨੀ ਕਿ doni bal ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ Jarmal Singh ਤੇ ਵੀ ਦੋ ਵਾਰ ਉਸ ਦੇ ਵੱਲੋਂ ਜਾਨਲੇਵਾ ਹਮਲਾ ਕਰਵਾਇਆ ਗਿਆ ਹੈ ਤੇ ਇਸ ਜਾਨਲੇਵਾ ਹਮਲਿਆਂ 'ਚ ਉਹ ਬਚ ਗਿਆ। ਜਰਮਲ ਨੇ ਘਰ 'ਚੋਂ ਮੁੰਡੇ ਨਾਜਾਇਜ਼ ਚੁੱਕ ਕੇ ਗੋਲੀਆਂ ਮਰਵਾਈਆਂ, ਫੋਨ ਲਗਾ ਕੇ ਸਮਝਾਇਆ ਪਰ ਉਹ ਸੁਧਰਿਆ ਨਹੀਂ। ਤੇ news18 ਇਸ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਤੇ ਲਗਾਤਾਰ ਇਹ ਡਿਮਾਂਡ ਉੱਠ ਰਹੀ ਹੈ, ਮੰਗ ਉੱਠ ਰਹੀ ਹੈ ਕਿ ਇਹਨਾਂ ਮੁਲਜ਼ਮਾਂ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾਏ। ਤੇ doni bal ਤੁਹਾਨੂੰ ਯਾਦ ਹੋਏਗਾ, ਹਾਲ ਫਿਲਹਾਲ ਚ ਮੋਹਾਲੀ ਚ ਜੋ ਮਰਡਰ ਹੋਇਆ ਸੀ ਰਾਣਾ ਬਲਾਚੌਰੀਆ ਦਾ, ਤੇ ਉਸ ਮਰਡਰ ਦੀ ਜ਼ਿੰਮੇਵਾਰੀ ਵੀ doni bal ਦੇ ਵੱਲੋਂ ਹੀ ਲਈ ਗਈ ਸੀ। ਤੇ ਹੁਣ ਇੱਕ ਵੱਡੀ ਘਟਨਾ ਨੂੰ ਹੋਰ ਅੰਜਾਮ ਇਸ ਦੇ ਵੱਲੋਂ ਦਿੱਤਾ ਗਿਆ ਹੈ। news18 ਤੇ ਪੋਸਟ ਪਾਈ ਗਈ ਹੈ, ਦਾਅਵਾ ਕੀਤਾ ਹੈ ਕਿ ਉਸੇ ਨੇ ਇਹ ਮਰਡਰ ਕਰਵਾਇਆ। ਹਾਲਾਂਕਿ news18 ਇਸ ਕਥਿਤ ਪੋਸਟ ਦੀ ਪੁਸ਼ਟੀ ਨਹੀਂ ਕਰਦਾ ਹੈ। ਗੈਂਗਸਟਰ doni bal ਨੇ ਕਿਹਾ ਹੈ ਕਿ ਜਰਮਲ ਨੇ ਪੁਲਿਸ ਨਾਲ ਮਿਲ ਕੇ ਉਸ ਦਾ ਘਰ ਢਾਇਆ, ਢਹਿ ਕੀਤਾ। ਇਸ ਤੇ ਅਸੀਂ ਦੋ ਵਾਰ ਕੋਸ਼ਿਸ਼ ਕੀਤੀ ਕਿ ਇਸ ਨੂੰ ਮਾਰ ਦਿੱਤਾ ਜਾਏ ਪਰ ਦੋ ਵਾਰ ਇਹ ਬਚ ਗਿਆ। ਲਗਾਤਾਰ ਇਸ ਦੀ ਰੇਕੀ ਕਰਵਾਈ ਜਾ ਰਹੀ ਸੀ ਤੇ ਹੁਣ ਬੀਤੇ ਕੱਲ ਦੇਰ ਸ਼ਾਮ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ 'ਚ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਿਸ ਵੇਲੇ ਵਾਰਦਾਤ ਹੋਈ ਉਦੋਂ ਐਮਐਲਏ ਸਰਵਨ ਸਿੰਘ ਧੁੰਨ ਵੀ ਵਿਆਹ ਸਮਾਗਮ 'ਚ ਸ਼ਾਮਿਲ ਸਨ। ਵਿਧਾਇਕ ਨੇ ਕਿਹਾ ਹੈ ਕਿ Jarmal Singh ਨੂੰ ਪਹਿਲਾਂ ਤੋਂ ਹੀ ਥ੍ਰੈਟ ਆਈ ਸੀ, ਯਾਨੀ ਕਿ ਉਹਨਾਂ ਨੇ ਕਿਹਾ ਕਿ ਵਾਰ-ਵਾਰ ਉਹਨਾਂ ਨੂੰ ਥ੍ਰੈਟ ਆਈ ਸੀ, ਇਸ ਕਰਕੇ ਉਹਨਾਂ ਨੂੰ ਸਿਕਿਉਰਿਟੀ ਵੀ ਮੁਹੱਈਆ ਕਰਵਾਈ ਗਈ ਸੀ।
ਕੋਈ ਝੜਪ ਨਹੀਂ ਜੀ ਉਹਨਾਂ ਨੂੰ, ਜੋ ਹੁਣ ਪਰਿਵਾਰ ਤੋਂ ਪਤਾ ਲੱਗਾ ਕਿ ਉਹਨਾਂ ਨੂੰ ਥ੍ਰੈਟ ਸੀ ਉੱਥੇ, ਇਹਨਾਂ ਤੋਂ ਪੈਸੇ ਮੰਗਦੇ ਸੀ ਗੈਂਗਸਟਰ ਤੇ ਜਿਹੜੀ ਪਰਿਵਾਰ ਤਾਂ ਇਹ ਕਹਿ ਰਿਹਾ, ਬਟ ਅਜੇ ਪੂਰਾ ਕਲੀਅਰ ਨਹੀਂ ਹੋਇਆ ਜੀ ਵੀ ਕਿਉਂ ਹੋਇਆ ਇਹ।
ਜੀ।
ਨਹੀਂ, ਜ਼ਿਕਰ ਤਾਂ ਉਹ ਕਲੀਅਰ ਸੀ ਜੀ ਉਹਨਾਂ ਨੂੰ, ਉਹ ਤਾਂ ਉਹਨਾਂ ਦੇ ਮਤਲਬ FIR ਵੀ ਦਰਜ ਕਰਵਾਈ ਸੀ ਉੱਥੇ ਬਲਟੋਏ ਥਾਣੇ 'ਚ। ਜਿਹੜੇ ਬੰਦੇ ਨੇ ਥ੍ਰੈਟ ਜਾਂ ਜਿਹੜੇ ਬੰਦੇ ਅੱਗੇ ਕੋਈ ਬੰਦਿਆਂ ਦਾ ਪਤਾ ਲੱਗਾ ਸੀ, ਉਹ ਪੁਲਿਸ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਸੀ। ਜਿਹੜਾ ਵਾ ਉਹਨਾਂ ਨੂੰ ਗੈਂਗਸਟਰਾਂ ਨੇ ਧਮਕੀਆਂ ਦਿੱਤੀਆਂ ਸੀ, ਪੈਸੇ ਮੰਗਦੇ ਸੀ ਉਹਨਾਂ ਤੋਂ
ਜੀ। ਤੇ
ਰੰਜਿਸ਼ ਕੋਈ ਨਹੀਂ ਸੀ ਉਹਨਾਂ ਦੀ, ਕੋਈ ਰੰਜਿਸ਼ ਨਹੀਂ ਸੀ। ਬਹੁਤ ਵਧੀਆ ਨੇਕ ਇਨਸਾਨ ਸੀ, ਬੜੇ ਚੰਗੇ, ਬੜੇ ਕਾਰੋਬਾਰੀ ਬੰਦੇ ਸੀ, ਆੜ੍ਹਤ ਦਾ ਕਾਰੋਬਾਰ ਕਰਦੇ ਸੀ, ਬਿਜ਼ਨਸਮੈਨ ਬੰਦੇ ਸੀ ਔਰ ਪਿੰਡ ਦੇ ਸਰਪੰਚ ਵੀ ਸੀ। ਨਹੀਂ, ਮੈਨੂੰ ਜਦੋਂ ਪਤਾ ਲੱਗਾ ਜੀ, ਜਦੋਂ ਅੰਦਰ ਜਾ ਕੇ ਦੱਸਿਆ, ਫਿਰ ਉਸੇ ਵੇਲੇ ਅਸੀਂ ਭੱਜ ਕੇ ਬਾਹਰ ਆਏ। ਓਨੇ ਚਿਰ ਨੂੰ ਉਹਨਾਂ ਨੂੰ ਮਤਲਬ ਗੋਲੀਆਂ ਲੱਗੀਆਂ ਸੀ। ਉਹ ਫਿਰ ਚੁੱਕ ਕੇ ਉਹਨਾਂ ਨੂੰ ਗੱਡੀ 'ਚ ਪਾ ਕੇ ਉਹ ਮਤਲਬ ਨਾਲ ਅਸੀਂ ਫਿਰ ਉਹਨਾਂ ਨੂੰ ਐਡਮਿਟ ਕਰਵਾਇਆ।
ਕੋਈ ਝੜਪ ਨਹੀਂ ਜੀ, ਉਹਨਾਂ ਨੂੰ ਜੋ ਹੁਣ ਪਰਿਵਾਰ ਤੋਂ ਪਤਾ ਲੱਗਾ ਕਿ ਉਹਨਾਂ ਨੂੰ ਥ੍ਰੈਟ ਸੀ ਉੱਥੇ, ਇਹਨਾਂ ਤੋਂ ਪੈਸੇ ਮੰਗਦੇ ਸੀ ਗੈਂਗਸਟਰ।
ਜੀ।
ਤੇ ਜਿਹੜੀ ਪਰਿਵਾਰ ਤਾਂ ਇਹ ਕਹਿ ਰਿਹਾ, ਬਟ ਅਜੇ ਪੂਰਾ ਕਲੀਅਰ ਨਹੀਂ ਹੋਇਆ ਜੀ ਵੀ ਕਿਉਂ ਹੋਇਆ ਇਹ।
ਤੁਹਾਡੀ ਤਾਂ ਮੈਨੂੰ ਲੱਗਦਾ ਕਿ ਰੈਗੂਲਰ ਗੱਲਬਾਤ ਹੁੰਦੀ ਹੋਏਗੀ ਜਿਹੜੇ Jarmal Singh ਨੇ ਜਿਨ੍ਹਾਂ ਦਾ ਕਤਲ ਕੀਤਾ ਗਿਆ, ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਸਰਪੰਚ ਸੀ। ਕਦੀ ਉਹਨਾਂ ਨੇ ਜ਼ਿਕਰ ਕੀਤਾ ਤੁਹਾਡੇ ਕੋਲ ਕਿ ਮੈਨੂੰ ਐਵੇਂ ਦੀ ਕੋਈ ਧਮਕੀ ਦਿੱਤੀ ਜਾ ਰਹੀ ਹੈ?
ਨਹੀਂ, ਜ਼ਿਕਰ ਤਾਂ ਉਹ ਕਲੀਅਰ ਸੀ ਜੀ ਉਹਨਾਂ ਨੂੰ, ਉਹ ਤਾਂ ਉਹਨਾਂ ਦੇ ਮਤਲਬ FIR ਵੀ ਦਰਜ ਕਰਵਾਈ ਸੀ ਉੱਥੇ ਬਲਟੋਏ ਥਾਣੇ 'ਚ। ਜਿਹੜੇ ਬੰਦੇ ਨੇ ਥ੍ਰੈਟ ਜਾਂ ਜਿਹੜੇ ਬੰਦੇ ਅੱਗੇ ਕੋਈ ਬੰਦਿਆਂ ਦਾ ਪਤਾ ਲੱਗਾ ਸੀ, ਉਹ ਪੁਲਿਸ ਨੇ ਉਹਨਾਂ ਤੇ ਕਾਰਵਾਈ ਵੀ ਕੀਤੀ ਸੀ।
ਨਹੀਂ ਵਿਧਾਇਕ ਸਾਹਿਬ, ਮੈਂ ਇਹ ਸਮਝਣਾ ਚਾਹ ਰਿਹਾ ਕਿ ਇਹ ਮਤਲਬ ਆਪਸੀ ਕੋਈ ਰੰਜਿਸ਼ ਦਾ ਮਾਮਲਾ ਹੈ ਜਾਂ ਗੈਂਗਸਟਰ ਧਮਕੀ ਦੇ ਰਹੇ ਸੀ?
ਜੀ। ਨਹੀਂ, ਰੰਜਿਸ਼ ਤਾਂ ਨਹੀਂ ਹੈਗਾ ਜੀ ਇਹ। ਜਿਹੜਾ ਵਾ ਉਹਨਾਂ ਨੂੰ ਗੈਂਗਸਟਰਾਂ ਨੇ ਧਮਕੀਆਂ ਦਿੱਤੀਆਂ ਸੀ, ਪੈਸੇ ਮੰਗਦੇ ਸੀ ਉਹਨਾਂ ਤੋਂ।
ਜੀ। ਤੇ
ਰੰਜਿਸ਼ ਕੋਈ ਨਹੀਂ ਸੀ ਉਹਨਾਂ ਦੀ, ਕੋਈ ਰੰਜਿਸ਼ ਨਹੀਂ ਸੀ। ਬਹੁਤ ਵਧੀਆ ਨੇਕ ਇਨਸਾਨ ਸੀ, ਬੜੇ ਚੰਗੇ, ਬੜੇ ਕਾਰੋਬਾਰੀ ਬੰਦੇ ਸੀ, ਆੜ੍ਹਤ ਦਾ ਕਾਰੋਬਾਰ ਕਰਦੇ ਸੀ, ਬਿਜ਼ਨਸਮੈਨ ਬੰਦੇ ਸੀ ਔਰ ਪਿੰਡ ਦੇ ਸਰਪੰਚ ਵੀ ਸੀ। ਨਹੀਂ, ਮੈਨੂੰ ਜਦੋਂ ਪਤਾ ਲੱਗਾ ਜੀ, ਜਦੋਂ ਅੰਦਰ ਜਾ ਕੇ ਦੱਸਿਆ, ਫਿਰ ਉਸੇ ਵੇਲੇ ਅਸੀਂ ਭੱਜ ਕੇ ਬਾਹਰ ਆਏ। ਓਨੇ ਚਿਰ ਨੂੰ ਉਹਨਾਂ ਨੂੰ ਮਤਲਬ ਗੋਲੀਆਂ ਲੱਗੀਆਂ ਸੀ। ਉਹ ਫਿਰ ਚੁੱਕ ਕੇ ਉਹਨਾਂ ਨੂੰ ਗੱਡੀ 'ਚ ਪਾ ਕੇ ਉਹ ਮਤਲਬ ਨਾਲ ਅਸੀਂ ਫਿਰ ਉਹਨਾਂ ਨੂੰ ਐਡਮਿਟ ਕਰਵਾ।